ਪਠਾਨਕੋਟ ਸਿਵਲ ਹਸਪਤਾਲ ਵਿਖੇ ਦੋ ਧਿਰਾਂ ਵਿਚਾਲੇ ਹੋਇਆ ਝਗੜਾ, ਇੱਕ ਧਿਰ ਨੇ ਦੂਜੀ ਧਿਰ ਉੱਪਰ ਦਾਤਰ ਨਾਲ ਕੀਤਾ ਹਮਲਾ, ਐਮਰਜੈਂਸੀ ਵਾਰਡ 'ਚ ਚਲੇ ਦਾਤਰ, ਦੋ ਲੋਕ ਹੋਏ ਜ਼ਖਮੀ, ਸੀਸੀਟੀਵੀ ਫੁਟੇਜ ਆਈ ਸਾਹਮਣੇ, ਚੌਂਕੀ ਇੰਚਾਰਜ ਉੱਪਰ ਵੀ ਹਮਲਾ ਕਰਨ ਦੀ ਕੋਸ਼ਿਸ਼, ਸਰਕਾਰੀ ਡਾਕਟਰ ਅਤੇ ਸਟਾਫ ਨੂੰ ਵੀ ਧਮਕਾਇਆ। ਪਠਾਨਕੋਟ ਵਿਖੇ ਗੁੰਡਾਗਰਦੀ ਦੇ ਮਾਮਲੇ ਇੰਨੇ ਵੱਧ ਚੁੱਕੇ ਹਨ ਕਿ ਕਿਸੇ ਨੂੰ ਵੀ ਪੁਲਿਸ ਦਾ ਖੌਫ ਨਹੀਂ ਹੈ। ਇਦਾਂ ਦਾ ਹੀ ਇੱਕ ਮਾਮਲਾ ਪਠਾਨਕੋਟ ਦੇ ਸਰਕਾਰੀ ਹਸਪਤਾਲ ਦੀ ਐਮਰਜੈਂਸੀ ਵਾਰਡ ਦੇ ਵਿੱਚ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਇੱਕ ਗੁੱਟ ਨੇ ਦੂਸਰੇ ਗੁੱਟ ਉੱਪਰ ਐਮਰਜੈਂਸੀ ਵਾਰਡ ਦੇ ਵਿੱਚ ਤੇਜ਼ ਹਥਿਆਰ ਦਾਤਰ ਦੇ ਨਾਲ ਹਮਲਾ ਕਰ ਦਿੱਤਾ। ਹਸਪਤਾਲ ਦੇ ਵਿੱਚ ਮੌਜੂਦ ਚੌਂਕੀ ਇੰਚਾਰਜ ਅਤੇ ਸਰਕਾਰੀ ਹਸਪਤਾਲ ਦੇ ਡਾਕਟਰ ਨੂੰ ਵੀ ਧਮਕਾਇਆ ਗਿਆ ਅਤੇ ਹਸਪਤਾਲ ਦੇ ਵਿੱਚ ਭੰਨਤੋੜ ਵੀ ਕੀਤੀ ਗਈ। ਇਹ ਪੂਰੀ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ, ਜਿਸ ਦੇ ਚੱਲਦੇ ਇਸ ਲੜਾਈ ਦੇ ਵਿੱਚ ਦੋ ਲੋਕ ਜ਼ਖਮੀ ਹੋਏ ਹਨ ਅਤੇ ਹਸਪਤਾਲ ਦੇ ਵਿੱਚ ਹੋਈ ਇਸ ਲੜਾਈ ਨੂੰ ਲੈ ਕੇ ਪੂਰੇ ਹਸਪਤਾਲ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਜ਼ਖਮੀ ਹੋਏ ਨੌਜਵਾਨ ਦੀ ਮਾਤਾ ਨੇ ਦੱਸਿਆ ਕਿ ਉਹਨਾਂ ਦੇ ਲੜਕੇ ਦੇ ਉੱਪਰ ਪਹਿਲਾਂ ਵੀ ਹਮਲਾ ਕੀਤਾ ਗਿਆ ਸੀ ਅਤੇ ਉਹ ਹਸਪਤਾਲ ਇਲਾਜ ਦੇ ਲਈ ਆਏ ਸਨ, ਜਿੱਥੇ ਕੁਝ ਨੌਜਵਾਨਾਂ ਵੱਲੋਂ ਤੇਜ਼ ਹਥਿਆਰਾਂ ਦੇ ਨਾਲ ਉਸ ਦੇ ਉੱਪਰ ਫਿਰ ਤੋਂ ਹਮਲਾ ਕੀਤਾ ਗਿਆ। ਉਧਰ ਜਦੋਂ ਐਸਐਮਓ ਦੇ ਨਾਲ ਗੱਲ ਕੀਤੀ ਤਾਂ ਉਸਨੇ ਕਿਹਾ ਕਿ ਐਮਰਜੈਂਸੀ ਵਾਰਡ ਦੇ ਵਿੱਚ ਕੁਝ ਲੋਕਾਂ ਵੱਲੋਂ ਹੱਥਾਪਾਈ ਕੀਤੀ ਗਈ ਹੈ। ਤੇਜ਼ਧਾਰ ਹਥਿਆਰਾਂ ਦੇ ਨਾਲ ਇੱਕ ਗੁੱਟ ਵੱਲੋਂ ਦੂਜੇ ਗੁੱਟ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ, ਜਿਸ ਦੇ ਚੱਲਦੇ ਦੋ ਲੋਕ ਜ਼ਖਮੀ ਹੋਏ ਹਨ। ਉਹਨਾਂ ਨੇ ਕਿਹਾ ਕਿ ਹਸਪਤਾਲ ਦੇ ਵਿੱਚ ਹੋਏ ਇਸ ਵਾਰਦਾਤ ਨੂੰ ਲੈ ਕੇ ਐਸਐਸਪੀ ਪਠਾਨਕੋਟ ਨੂੰ ਵੀ ਲਿਖਿਆ ਜਾਵੇਗਾ, ਕਿਉਂਕਿ ਹਸਪਤਾਲ ਦੇ ਡਾਕਟਰ ਅਤੇ ਸਟਾਫ ਨੂੰ ਵੀ ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਧਰ ਮੌਕੇ ਤੇ ਮੌਜੂਦ ਚੌਂਕੀ ਇੰਚਾਰਜ ਨੇ ਕਿਹਾ ਕਿ ਉਹਨਾਂ ਵੱਲੋਂ ਦਾਤਰ ਲੈ ਕੇ ਆਏ ਨੌਜਵਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਅਤੇ ਉਸਨੇ ਉਹਨਾਂ ਦੇ ਉੱਪਰ ਵੀ ਵਾਰ ਕੀਤਾ ਸੀ ਅਤੇ ਜਿਸ ਤੋਂ ਬਾਅਦ ਉਸਨੇ ਹਸਪਤਾਲ ਦੇ ਵਿੱਚ ਆ ਕੇ ਤੋੜ ਭੰਨ ਕੀਤੀ ਹੈ। ਫਿਲਹਾਲ ਇਸ ਪੂਰੇ ਮਾਮਲੇ ਦੀ ਜਾਂਚ ਕਰ ਕਾਰਵਾਈ ਕੀਤੀ ਜਾ ਰਹੀ ਹੈ।
ਮੇਰਾ ਨਾਮ ਰੰਜਨਾ ਕਲਸੀ ਜੀ।
ਤੇ ਜੋ ਜ਼ਖਮੀ ਸੀਗਾ, ਕੌਣ ਹੈ ਤੁਹਾਡਾ ਬੇਟਾ?
ਬੇਟਾ ਮਾਨੀ ਕਲਸੀ।
ਕੀ ਗੱਲਬਾਤ ਹੋਈ ਸੀ?
ਗੱਲਬਾਤ ਸਵੇਰੇ ਉਹਨਾਂ ਨੇ ਪਹਿਲਾਂ ਇਹਦੇ ਘਰੋਂ ਗਿਆ ਜਾਂ ਦਸ ਮਿੰਟ ਹੋਏ ਇਹਨੂੰ ਘਰੋਂ ਨਿਕਲੇ ਰੇ ਤੇ ਦਸ ਮਿੰਟ ਬਾਅਦ ਮੈਨੂੰ ਫੋਨ ਆ ਗਿਆ, ਤੁਹਾਡੇ ਬੇਟੇ ਦੇ ਇਸ ਤਰ੍ਹਾਂ ਉਹਨਾਂ ਨੇ ਮਤਲਬ ਵਾਰਦਾਤ ਹੋ ਗਈ ਹੈ ਤੇ ਜਿਆਦਾ ਉਹਨਾਂ ਸਿਰ ਸੁਰ ਪਾੜ ਛੱਡੇ ਦਾ ਤੇ ਤੁਸੀਂ ਆ ਜਾਓ, ਬੱਸ ਸਟੈਂਡ ਆ ਜਾਓ।
ਜੀ।
ਮੈਂ ਬੱਸ ਸਟੈਂਡ ਨਹੀਂ ਗਈ। ਫਿਰ ਮੁੜ ਕੇ ਫੋਨ ਕੋਲ ਆਇਆ ਵੀ ਗੱਡੀ ਆ ਗਈ ਆ, ਤੁਸੀਂ ਸਿੱਧੇ ਹਸਪੀਟਲ ਪਹੁੰਚੋ। ਅਸੀਂ ਪਹੁੰਚ ਗਏ। ਇੱਥੇ ਟ੍ਰੀਟਮੈਂਟ ਹੁੰਦੀ ਪਈ ਸੀਗੀ ਉਹਦੀ। ਟ੍ਰੀਟਮੈਂਟ ਹੋਣ ਦੇ ਬਾਵਜੂਦ ਹੋਏ ਕਰਦੀ ਪਈ ਸੀ, ਸਟਿਚਿੰਗ ਹੁੰਦੀ ਪਈ, ਲੱਗੇ ਕਰਦੇ ਉਹਨੂੰ। ਨਾਲੇ ਬੰਦੇ ਆ ਗਏ ਜਿਨ੍ਹਾਂ ਨੇ ਫਿਰ ਉਹਨਾਂ ਨੂੰ ਹਮਲਾ ਕੀਤਾ। ਫੇਰ ਆ ਗਏ, ਅੱਠ ਨੌ ਬੰਦੇ ਆ ਗਏ ਫੇਰ ਦਾਤਰ ਦੂਤਰ ਲੈ ਕੇ।
ਗੁੰਡਾਗਰਦੀ ਕੀਤੀ ਉਹਨਾਂ ਨੇ? ਕੌਣ ਸੀ?
ਉਹਨਾਂ ਨੇ ਸ਼ਰੇਆਮ ਉਹੀ ਜਿਹੜੇ ਜਿਨ੍ਹਾਂ ਨੇ ਮਤਲਬ ਦਾਤਰ ਨੂੰ ਮਾਰਿਆ, ਉਹੀ ਮੁੰਡੇ ਫੇਰ ਆ ਗਏ। ਮੈਨੂੰ ਉਹਨਾਂ ਦਾ ਨਾਂ ਨਹੀਂ ਪਤਾ ਸੀਗਾ ਮੁੰਡੇ ਚ ਕੌਣ ਸੀਗੇ, ਕੌਣ ਨਹੀਂ। ਸ਼ਰੇਆਮ ਉਹਨਾਂ ਦਾਤਰ ਟੰਕੇ ਲੱਗਦੇ ਪਏ ਮੁੰਡੇ ਦੇ, ਦਾਤਰ ਚਲਾਤੇ ਉਹਨਾਂ ਨੇ। ਸ਼ਰੇਆਮ ਗੁੰਡਾਗਰਦੀ ਕਰਦੇ ਤੇ ਹਸਪੀਟਲ ਦੇ ਵਿੱਚ ਸਾਰਿਆਂ ਨੂੰ ਮਾਰ। ਇੱਕ ਮੁੰਡਾ ਬਚਾ, ਮੈਨੂੰ ਬਚਾਉਣ ਲਈ ਮੇਰੇ ਲੱਗਾ ਦਾਤਰ ਮਾਰਨ, ਮੈਨੂੰ ਬਚਾਉਣ ਲਈ ਮੁੰਡੇ ਨੇ ਆਪਣੇ ਸਿਰ ਤੇ ਲੈ ਲਿਆ, ਉਹਨੂੰ ਹੋ ਗਿਆ।
ਕੀ ਮੰਗ ਕਰਦੇ ਸੀ ਪੁਲਿਸ ਪ੍ਰਸ਼ਾਸਨ?
ਮੈਂ ਕਹਿੰਦੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਜਿਹੜੇ ਸ਼ਰੇਆਮ ਦਾਤਰ ਚਲਾਉਂਦੇ ਪਏ ਹਸਪੀਟਲ ਦੇ ਵਿੱਚ।
ਲੜਾਈ ਦਾ ਕਾਰਨ ਕੀ ਹੈਗਾ?
ਲੜਾਈ ਲੜਾਈ ਦੇ ਕਾਰਨ ਮੈਨੂੰ ਨਹੀਂ ਪਤਾ ਅਹ ਇਨ ਕੀ ਹੈ ਕੀ ਨਹੀਂ ਆ। ਕੱਲ ਵੀ ਨਾ ਦੋ ਵਾਰੀ ਉਹਨਾਂ ਨੂੰ ਮਾਰਿਆ ਨੂੰ ਮੁੰਡੇ ਨੂੰ, ਸਵੇਰੇ ਵੀ ਮਾਰਿਆ, ਸ਼ਾਮ ਨੂੰ ਫਿਰ ਹਮਲਾ ਕੀਤਾ ਉਹਨਾਂ ਨੇ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ ਭਾਜੀ, ਕੀ ਗੱਲਬਾਤ ਹੋਈ ਸੀ?
ਇੱਥੇ ਸਵੇਰੇ ਇੱਕ ਲੜਾਈ ਝਗੜਾ ਬੱਸ ਸਟੈਂਡ ਤੇ ਹੋਇਆ ਸੀ। ਉਹਦੇ ਦੌਰਾਨ ਉਹ ਬੰਦੇ ਜਿਹੜੇ ਇੱਥੇ ਮਤਲਬ ਸਿਵਲ ਹਸਪੀਟਲ ਆਏ ਆ, ਆਪਾਂ ਉੱਥੇ ਕਰਦੇ ਪਏ ਸੀ, ਉਹਨਾਂ ਦਾ ਮਤਲਬ ਦੇਖਦੇ ਪਏ ਸੀ, ਜਿਨ੍ਹਾਂ ਨੇ ਦੱਸਿਆ ਵਾ ਮ- ਮ- ਮਾਨਕ ਕਲਸੀ ਨਾਂ ਦਾ ਲੜਕਾ ਸੀ, ਜਿਨ੍ਹਾਂ ਨੇ ਮਤਲਬ ਇੱਥੇ ਦੱਸਿਆ ਵੀ ਆ ਕੇ ਲੜਾਈ ਝਗੜਾ ਸਾਡਾ ਹੋਇਆ ਉੱਥੇ, ਤੇ ਉਹਦੇ ਡਾਕਟਰ ਸਾਹਿਬ ਕਰਦੇ ਪਏ ਸੀ। ਇਹਨਾਂ ਜਗਰ ਨੂੰ ਮਤਲਬ ਕੋਈ ਅੱਧਾ ਘੰਟਾ ਪਹਿਲੇ ਦੀ ਗੱਲ ਆ, ਤੇ ਬੰਦੇ ਕਾਫੀ ਬੰਦੇ, ਤਿੰਨ ਚਾਰ ਬੰਦੇ ਜਿਹੜੇ ਵੱਡੇ ਵੱਡੇ ਦਾਤਰ ਲੈ ਕੇ ਆਏ, ਜਿਨ੍ਹਾਂ ਨੂੰ ਮੈਂ ਇੱਥੇ ਰੋਕਣ ਦੀ ਕੋਸ਼ਿਸ਼ ਬੜੀ ਕੀਤੀ, ਬਹੁਤ ਜ਼ਿਆਦਾ ਰੋਕ ਕੋਸ਼ਿਸ਼ ਕੀਤੀ। ਉਹਨਾਂ ਨੇ ਮੇਰੇ ਤੇ ਵੀ ਉਹਨਾਂ ਨੇ ਹਥਿਆਰ ਮਾਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਇੱਕ ਮੁੰਡੇ ਨੇ ਅੱਗੇ ਆਪਣੇ ਆ ਕੇ ਆਪਣੇ ਦੇ ਵਾਰ ਕਰਾਏ ਆ, ਤੇ ਮੁੜ ਕੇ ਉਹਨਾਂ ਨੇ ਅੰਦਰ ਉਹਨਾਂ ਨੂੰ ਵੀ ਆ, ਉਹਦੀ ਮਾਂ ਨੂੰ ਵੀ ਉਹਨਾਂ ਨੇ ਭੰਨ ਤੋੜ ਵੀ ਕੀਤੀ ਆ, ਤੇ ਮੁੜ ਕੇ ਉਹ ਬੰਦੇ ਫਰਾਰ ਹੋ ਗਏ ਤਿੰਨੇ ਹੀ, ਲਵ, ਅਹ ਸ਼ੰਮੀ ਤੇ ਸ਼ੰਮੀ ਦਾ ਬੇਟਾ, ਬੁਲਟ ਮੋਟਰਸਾਈਕਲ ਤੇ।
ਮੌਕੇ ਮੌਕੇ ਤੇ ਕਿੰਨੇ ਮੁਲਾਜ਼ਮ ਮੌਜੂਦ ਹੈਗੇ ਇੱਥੇ?
ਇਸ ਲਈ ਮੈਂ ਇਕੱਲਾ ਹੀ ਇੱਥੇ ਜੀ।
ਟੋਟਲ ਕਿੰਨੇ ਮਤਲਬ ਸਟਾਫ ਵੱਲੋਂ ਕਿੰਨੇ ਦਿੱਤੇ ਗਏ ਨੇ ਇੱਥੇ ਚੌਂਕੀ 'ਚ?
ਚੌਂਕੀ ਦੇ ਵਿੱਚ ਅਸੀਂ ਟੋਟਲ ਮੇਰੇ ਸਣੇ ਪਾ ਕੇ ਜੀ ਪੰਜ ਮੁਲਾਜ਼ਮ ਆ ਜੀ। ਇੱਕ ਛੁੱਟੀ ਗਿਆ ਮੁੰਡਾ, ਇੱਕ ਕੋਰਸ ਤੇ ਗਿਆ ਜੀ, ਇੱਕ ਨਾਈਟ ਆਂਦਾ, ਇੱਕ ਮੈਂ ਦਿਨ ਤੇ।
ਸਰ, ਭੰਨ ਤੋੜ ਵੀ ਕੀਤੀ ਹੈ ਹਸਪਤਾਲ
ਕੀਤੀ ਹੈ, ਕੀਤੀ ਕੀਤੀ ਹੈ ਭੰਨ ਤੋੜ ਕੀਤੀ।
ਡਾਕਟਰ ਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ?
ਡਾਕਟਰ ਸਾਹਿਬ ਦੇ ਤੇ ਤੋੜ ਭੰਨ ਕੀਤੀ ਅੰਦਰ ਉਹਨਾਂ ਨੇ।
ਨਹੀਂ, ਅੰਦਰ ਜਿਹੜੀ ਤੋੜ ਫੋੜ ਕੀਤੀ?
ਮਤਲਬ ਉਹ ਜਿਹੜੀ ਲੜਕੇ ਦੀ ਮਾਨਕ ਦੀ ਮਾਂ ਸੀ, ਉਹ ਮਤਲਬ ਉਹ ਉਹਦੇ ਮਤਲਬ ਹੱਥੀ ਪਿਆ ਵਾ, ਉਹਨੂੰ ਮੈਂ ਛਡਾਣ ਲਈ ਪਿਆ ਵਾ, ਦਾਤਰ ਲਿਆ ਸੀ ਵੀ ਕਿਤੇ ਦਾਤਰ ਨਾ ਮਾਰ ਦੇ। ਉਹ ਦਾਤਰ ਜਿਹੜਾ ਵਾ ਸ਼ੀਸ਼ੇ ਦੇ ਵੱਜਿਆ, ਸ਼ੀਸ਼ਾ ਵੀ ਟੁੱਟ ਗਿਆ ਤੇ ਮੇਰੇ ਤੇ ਵੱਜਣ ਲੱਗਾ, ਤੇ ਉਹ ਮੁੰਡਾ ਅੱਗੇ ਆ ਗਿਆ, ਉਹਨਾਂ ਆਪਣੇ ਕੋਲ ਲੈ ਲਿਆ।
ਫੁਟੇਜ ਆਈ ਇਸ ਤਰ੍ਹਾਂ ਹੀ ਸਾਹਮਣੇ ਕੋਈ?
ਉਹ ਅੰਦਰ ਕੈਮਰੇ ਲੱਗੇ ਆ ਉਹਨਾਂ ਦੇ ਹਸਪੀਟਲ।
ਬਾਰਾਂ ਸ਼ੁਰੂ ਨਾ ਅੱਜ ਸਿਵਲ ਹਸਪੀਟਲ ਦੀ ਐਮਰਜੈਂਸੀ 'ਚ ਕਰੀਬ ਕੋਈ ਸਾਢੇ ਬਾਰਾਂ ਤੋਂ ਇੱਕ ਵਜੇ ਤੱਕ ਦੇ ਦੌਰਾਨ ਇੱਕ ਪੇਸ਼ੈਂਟ ਜਿਹੜਾ ਹੈਗਾ ਹੈ, ਉਹ ਐਮਐਲਸੀ ਕਰਵਾਉਣ, ਆਪਣਾ ਸੱਟਾਂ ਦਾ ਮੁਆਇਨਾ ਕਰਵਾਉਣ ਆਇਆ ਹੈਗਾ। ਡਾਕਟਰ ਅਕਸ਼ਤ ਚੌਧਰੀ ਜਿਹੜੇ ਹੈਗੇ ਆ ਸਾਡੇ ਇੱਥੇ ਔਨ ਡਿਊਟੀ ਸੀਗੇ, ਬਾਕੀ ਸਾਰਾ ਸਟਾਫ we on duty ਸੀਗਾ, ਤੇ ਉਹ ਉਹਨਾਂ ਦਾ ਐਮਐਲਸੀ ਮੁਆਇਨਾ ਕਰ ਰਹੇ ਸੀਗੇ। ਉਸ ਤੋਂ ਬਾਅਦ ਉਹਨਾਂ ਨੂੰ ਟਾਂਕੇ ਲਗਾਉਣ ਵਾਸਤੇ ਅੰਦਰ ਮਾਈਨਰ ਓਟੀ ਜਿਹੜਾ ਸਾਡਾ ਹੈਗਾ ਹੈ, ਉੱਥੇ ਸ਼ਿਫਟ ਕੀਤਾ ਹੈ। ਇਸ ਦੌਰਾਨ ਕੋਈ ਪੰਜ ਛੇ ਬੰਦੇ ਜਿਹੜੇ ਹੈਗੇ ਆ ਆਏ ਹੈਗੇ ਆ, ਉਹਨਾਂ ਨੇ ਤੇਜ਼ਧਾਰ ਹਥਿਆਰ ਜਿਹੜੇ ਹੈਗੇ ਆ ਉਹ ਨਾਲ ਕੈਰੀ ਕੀਤੇ ਹੋਏ ਸੀਗੇ, ਤੇ ਇੱਥੇ ਆ ਕੇ ਉਹਨਾਂ ਨੇ ਬਹੁਤ ਜ਼ਿਆਦਾ ਸਾਡੇ ਹਸਪਤਾਲ ਦੀ ਤੋੜ ਤੋੜਭੰਨ ਕੀਤੀ ਹੈ, ਸਾਡੇ ਸਟਾਫ ਨੂੰ ਡਰਾਇਆ, ਧਮਕਾਇਆ ਹੈਗਾ ਹੈ, ਅਤੇ ਜਿਹੜਾ ਪੇਸ਼ੈਂਟ ਜਿਹੜਾ ਆਲਰੇਡੀ ਮਾਈਨਰ ਓਟੀ ਵਿੱਚ ਸੀਗਾ, ਉਹਦੇ ਵਿੱਚ ਜਾ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਐਮਰਜੈਂਸੀ ਦੇ ਬਾਹਰ ਵੀ ਉਹਨਾਂ ਨੇ ਕਾਫੀ ਤੋੜ ਭੱਜ ਕੀਤੀ ਹੈਗੀ ਹੈ ਤੇ ਅ, ਹਥਿਆਰਾਂ ਨਾਲ ਅ, ਜਿਹੜੇ ਹੈਗੇ ਆ ਕਿਸੇ ਨਾ ਕਿਸੇ ਨੂੰ, ਜਿਹੜੇ ਅਣਪਛਾਤੇ ਬੰਦੇ ਨੂੰ ਉਹਨਾਂ ਨੇ ਮਾਰਿਆ ਹੈਗਾ ਹੈ। ਇਸ ਤੋਂ ਬਾਅਦ ਜਦੋਂ ਅਸੀਂ ਪੁਲਿਸ ਨੂੰ ਇਨਫੋਰਮ ਕੀਤਾ ਹੈ, ਪੁਲਿਸ ਦੇ ਆਉਣ ਤੋਂ ਬਾਅਦ ਉਹ ਦੌੜ ਗਏ ਹੈਗੇ ਆ। ਮੇਰੀ ਪੁਲਿਸ ਅੱਗੇ ਇਹੀ ਬੇਨਤੀ ਹੈਗੀ ਹੈ ਕਿ ਇਸ ਕੇਸ ਨੂੰ ਜਿਹੜਾ ਹੈ ਚੰਗੀ ਤਰ੍ਹਾਂ ਇਨਵੈਸਟੀਗੇਟ ਕਰਕੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਸਜ਼ਾ ਦਿੱਤੀ ਜਾਏ। ਇਹ ਪ- ਪੁਲਿਸ ਜਵਾਬ ਦੇਗੀ ਇਸ ਗੱਲ ਦਾ। ਇਸ ਗੱਲ ਦਾ ਮੈਂ ਮੈਂ ਹੀ ਤੇ ਆਪਣਾ ਜਿਹੜਾ ਕੰਪਲੇਂਟ ਹੈਗੀ ਹੈ, ਪੁਲਿਸ ਐਸਐਸਪੀ ਸਾਹਿਬ ਨੂੰ ਭੇਜ ਦੇਣੀ ਹੈਗੀ ਹੈ। ਜੋ ਵੀ ਐਸਐਸਪੀ ਸਾਹਿਬ ਕਾਨੂੰਨੀ ਕਾਰਵਾਈ ਕਰਨਗੇ, ਉਹ ਸਾਨੂੰ ਮਨਜ਼ੂਰ ਹੈਗੀ।